ਪੰਜਾਬ ਦੇ ਲੋਕਾਂ ਨੇ ਤੇ ਪੰਜਾਬ ਸਰਕਾਰ ਨੇ ਹਮੇਸ਼ਾ ਹੀ ਕਿਸਾਨਾਂ ਦਾ ਸਾਥ ਦਿੱਤਾ ਹੈ, ਭਾਵੇਂ ਉਹ ਤਿੰਨ ਕਾਲੇ ਕਾਨੂੰਨਾਂ ਦਾ ਅੰਦੋਲਨ ਹੋਵੇ ਜਾਂ ਜਿਹੜੀ ਮੋਦੀ ਸਰਕਾਰ ਦੀ ਸਾਜ਼ਿਸ਼ ਸੀ ਕਿਸਾਨਾਂ ਨੂੰ ਸਟੇਡੀਅਮਾਂ ਦੇ ਨੂੰ ਜੇਲ੍ਹ ਬਣਾ ਕੇ ਉਹਦੇ ਵਿੱਚ ਕੈਦ ਕਰਨ ਦੀ ਜਿਹੜੀ ਸਾਜ਼ਿਸ਼ ਸੀ, ਉਹਦੇ 'ਚ ਆਮ ਆਦਮੀ ਪਾਰਟੀ ਨੇ ਵੀ ਕਿਸਾਨਾਂ ਦਾ ਸਾਥ ਦਿੱਤਾ ਸੀ ਦਿੱਲੀ ਦੇ ਵਿੱਚ। ਸਾਥੀਓ, ਜਿਹੜੇ ਹਾਈਵੇ ਬੰਦ ਕਰਨੇ ਆ, ਜਿਹੜੇ ਲਗਾਤਾਰ ਇੱਕ ਸਾਲ ਤੋਂ ਬੰਦ ਸੀ, ਉਹਨਾਂ ਪੰਜਾਬ ਦਾ ਲਗਾਤਾਰ ਨੁਕਸਾਨ ਹੋ ਰਿਹਾ ਸੀ, ਪੰਜਾਬੀਆਂ ਦਾ ਨੁਕਸਾਨ ਹੋ ਰਿਹਾ, ਸਾਡੇ ਨੌਜਵਾਨਾਂ ਦਾ ਨੁਕਸਾਨ ਹੋ ਰਿਹਾ ਸੀ, ਨੌਜਵਾਨਾਂ ਦੇ ਕਾਰੋਬਾਰ ਦਾ ਨੁਕਸਾਨ ਹੋ ਰਿਹਾ ਸੀ, ਵਪਾਰ ਦਾ ਬਹੁਤ ਨੁਕਸਾਨ ਹੋ ਗਿਆ ਸੀ। ਮਤਲਬ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਹੀ ਨਹੀਂ ਮਿਲ ਰਿਹਾ ਸੀ, ਨੌਕਰੀਆਂ ਨਹੀਂ ਮਿਲ ਰਹੀਆਂ ਸੀ। ਸੋ ਨੌਕਰੀਆਂ ਦੇ ਨਾ ਮਿਲਣ ਕਰਕੇ ਸਾਡੇ ਨੌਜਵਾਨ ਨਸ਼ੇ ਵੱਲ ਜਾ ਰਹੇ, ਕੰਮ ਨਹੀਂ ਮਿਲਦਾ ਤੇ ਨਸ਼ੇ ਵੱਲ ਜਾਣਗੇ। ਸੋ ਔਰ ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਇੱਕ ਮਹਾਯੁੱਧ ਲੜ ਰਹੀ ਹੈ ਔਰ ਉਹਦਾ ਮਹਾਯੁੱਧ ਦੇ ਵਿੱਚ ਸਿਰਫ ਨਸ਼ਿਆਂ ਦੇ ਜਿਹੜੇ ਸਮਗਲਰਾਂ ਨੂੰ ਫੜ ਕੇ ਜਾਂ ਉਹਨਾਂ ਨੂੰ ਕਾਨੂੰਨ ਅਨੁਸਾਰ ਸਜ਼ਾ ਦੇ ਕੇ ਆਪਾਂ ਨਸ਼ੇ ਦੇ ਇਹ ਯੁੱਧ ਇਹ ਜਿੱਤ ਨਹੀਂ ਸਕਦੇ। ਇਹਦੇ ਵਾਸਤੇ ਸਾਨੂੰ ਰੁਜ਼ਗਾਰ ਦੇਣਾ ਪੈਣਾ ਨੌਜਵਾਨਾਂ ਨੂੰ, ਔਰ ਰੁਜ਼ਗਾਰ ਤਾਂ ਮਿਲੇਗਾ ਜੇ ਸਾਡੇ ਰਸਤੇ ਖੁੱਲਣਗੇ। ਸੋ ਪੰਜਾਬ ਦੇ ਲੋਕਾਂ ਦੀ ਔਰ ਪੰਜਾਬ ਦੇ ਕਿਸਾਨਾਂ ਦੀ ਇਹ ਮੰਗ ਹੈ ਵੀ ਅਸੀਂ ਸਾਡੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਾਉਣਾ, ਉਹਦੇ ਵਾਸਤੇ ਅਸੀਂ ਇੱਕੋ ਇੱਕ ਰਸਤਾ ਕਾਰੋਬਾਰ ਹੈ, ਰੁਜ਼ਗਾਰ ਹੈ, ਇੰਡਸਟਰੀ ਹੈ। ਸੋ ਅਸੀਂ ਸਾਡੇ ਕਾਰੋਬਾਰ ਦੇ ਰਸਤੇ ਬੰਦ ਕਰ ਰੱਖੇ। ਸੋ ਪੰਜਾਬ ਸਰਕਾਰ ਜਿਹੜੀ ਕਿ ਹਮੇਸ਼ਾ ਕਿਸਾਨਾਂ ਦੇ ਨਾਲ ਹੈ ਔਰ ਨਾਲ ਰਹੇਗੀ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਪੰਜਾਬ ਦੇ ਲੋਕ, ਸਾਰੇ ਪੰਜਾਬੀ ਤੇ ਪੰਜਾਬ ਸਰਕਾਰ, ਅਸੀਂ ਰਿਕੁਐਸਟ ਕਰਦੇ ਹਾਂ ਸਾਡੇ ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਕਿ ਉਹਨਾਂ ਦੀਆਂ ਜਿਹੜੀਆਂ ਵੀ ਜਾਇਜ਼ ਮੰਗਾਂ ਨੇ, ਭਾਵੇਂ ਉਹ MSP ਦੀ ਮੰਗ ਹੈ ਜਾਂ ਹੋਰ ਵੀ ਮੰਗਾਂ ਨੇ, ਉਹ ਸਾਰੀਆਂ ਕੇਂਦਰ ਸਰਕਾਰ ਨਾਲ ਰਿਲੇਟਡ ਨੇ ਤੇ ਆਪਾਂ ਦਿੱਲੀ ਜਾ ਕੇ ਅੰਦੋਲਨ ਕਰੀਏ, ਬੀਜੇਪੀ ਦੇ ਅਗੇਂਸਟ ਅੰਦੋਲਨ ਕਰੀਏ ਤੇ ਪੰਜਾਬ ਦੇ ਤਰੱਕੀ ਦੇ ਰਸਤੇ ਰੋਕ ਕੇ ਅਸੀਂ ਪੰਜਾਬ ਦਾ ਹੀ ਨੁਕਸਾਨ ਕਰ ਰਹੇ ਹਾਂ, ਜਿਹਦੇ ਨਾਲ ਕਿ ਸਾਡਾ ਇੰਨਾ ਕੁ ਨੁਕਸਾਨ ਪਿਛਲੇ ਸਾਲ ਦੇ ਵਿੱਚ ਹੋ ਚੁੱਕਿਆ ਵੀ ਤੁਸੀਂ ਇੱਕ ਐਗਜ਼ਾਮਪਲ ਲਓ, ਕੋਟਕਪੂਰੇ ਬਾਸਮਤੀ ਜਿਹੜੀ 5000 ਨੂੰ ਟੱਚ ਕਰਦੀ ਹੁੰਦੀ ਸੀ, 2500 ਤੱਕ ਰਹਿ ਗਿਆ ਸੀ ਬਾਸਮਤੀ ਦਾ ਭਾਅ। ਸੋ ਕਿਸਾਨੀ ਦਾ ਨੁਕਸਾਨ ਹੋਇਆ, ਸਬਜ਼ੀਆਂ ਜਿਹੜੇ ਗਰੀਬ ਲੋਕ ਵਿਚਾਰੇ ਬੀਜਦੇ ਸੀ ਉਹਨਾਂ ਦਾ ਨੁਕਸਾਨ ਹੋ ਗਿਆ। ਸੋ ਮੈਂ ਇਹ ਬੇਨਤੀ ਕਰਦਾ, ਪੰਜਾਬ ਦੇ ਲੋਕ, ਪੰਜਾਬੀ ਤੇ ਪੰਜਾਬ ਸਰਕਾਰ ਹਮੇਸ਼ਾ ਕਿਸਾਨਾਂ ਦੇ ਨਾਲ ਹੈ, ਕਿਸਾਨਾਂ ਦੇ ਨਾਲ ਰਹਾਂਗੇ। ਔਰ ਲੇਕਿਨ ਜਿਹੜੀ ਪੰਜਾਬ ਨੂੰ ਜੇ ਆਪਾਂ ਅੱਗੇ ਵਧਾਉਣਾ ਨਾ, ਤੇ ਇਹ ਪੰਜਾਬ ਦੇ ਤਰੱਕੀ ਦੇ ਰਸਤੇ ਸਾਨੂੰ ਖੋਲ੍ਹਣੇ ਪੈਣਗੇ, ਪੰਜਾਬ ਦੇ ਹਾਈਵੇ ਖੋਲ੍ਹਣੇ ਪੈਣਗੇ। ਸਾਡੀ ਲਾਈਫ ਲਾਈਨ ਹੈ ਸਾਡੀ ਇੰਡਸਟਰੀ ਜਿਹੜੀ ਹੈ, ਇੰਡਸਟਰੀ ਨੂੰ ਵਧਾਵਾ ਦੇਣਾ ਪਏਗਾ, ਐਗਰੋ ਬੇਸਡ ਇੰਡਸਟਰੀ ਨੂੰ ਬੜਾਵਾ ਦੇਣਾ ਆਪਾਂ ਨੂੰ ਦੇਣਾ ਪਏਗਾ। ਇਸ ਤੋਂ ਬਿਨਾਂ ਪੰਜਾਬ ਅੱਗੇ ਨਹੀਂ ਵਧ ਸਕਦਾ। ਸੋ ਪੰਜਾਬ ਦੇ ਇਸ ਵਕਤ ਨਸ਼ੇ ਦੇ ਖਿਲਾਫ ਬਹੁਤ ਵੱਡਾ ਯੁੱਧ ਅਸੀਂ ਲੜ ਰਹੇ ਹਾਂ, ਆਪਾਂ ਸਾਰੇ ਜਣੇ ਲੜ ਰਹੇ ਹਾਂ, ਇਕੱਲੀ ਸਰਕਾਰ ਨਹੀਂ ਲੜ ਰਹੀ। ਤੇ ਜੇ ਸਾਨੂੰ ਇਹ ਲੜਾਈ ਜਿੱਤਣੀ ਹੈ, ਸਾਡੇ ਨੌਜਵਾਨਾਂ ਨੂੰ ਇਸ ਨਸ਼ੇ ਤੋਂ ਬਚਾਉਣਾ ਹੈ, ਸਾਡੇ ਪਰਿਵਾਰ ਬਚਾਉਣੇ ਆ, ਮਾਵਾਂ ਬਚਾਉਣੀਆਂ, ਤਾਂ ਉਹਦੇ ਵਾਸਤੇ ਸਾਨੂੰ ਰੁਜ਼ਗਾਰ ਦੇਣਾ ਪਊਗਾ। ਔਰ ਅਸੀਂ ਜਿਹੜੇ ਪੰਜਾਬ ਦੇ ਬੱਚਿਆਂ ਦੇ ਜਿਹੜੇ ਰੁਜ਼ਗਾਰ ਦੇ ਰਸਤੇ ਹਾਈਵੇ ਬੰਦ ਨਾ ਕਰੀਏ, ਉਹਨਾਂ ਨੂੰ ਖੋਲ੍ਹੀਏ।
ਪੰਜਾਬ ਦੇ ਲੋਕਾਂ ਨੇ, ਆਮ ਆਦਮੀ ਪਾਰਟੀ ਨੇ, ਸਾਡੀ ਸਰਕਾਰ ਨੇ ਹਮੇਸ਼ਾ ਤੋਂ ਕਿਸਾਨਾਂ ਦਾ ਸਾਥ ਦਿੱਤਾ ਤੇ ਦਈਏ ਵੀ ਕਿਉਂ ਨਾ, ਕਿਉਂਕਿ ਅਸੀਂ ਖੁਦ ਕਿਸਾਨ, ਹੱਥੀਂ ਕਿਸਾਨੀ ਕਰਦੇ ਹਾਂ।
ਪਰ ਲਗਾਤਾਰ ਹਾਈਵੇ ਦੇ ਬੰਦ ਰਹਿਣ ਕਰਕੇ ਜੋ ਪੰਜਾਬ ਦਾ ਨੁਕਸਾਨ ਹੋ ਰਿਹਾ, ਪੰਜਾਬ ਦੀ ਤਰੱਕੀ ਰੁਕ ਰਹੀ ਆ, ਨੌਜਵਾਨਾਂ ਨੂੰ ਜਿਹੜੀਆਂ ਨੌਕਰੀਆਂ ਮਿਲਣੀਆਂ ਉਹ ਰੁਕ ਰਹੀਆਂ। ਪੰਜਾਬ ਸਰਕਾਰ ਨੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਆਰੰਭ ਕੀਤਾ ਆ, ਉਹ ਇਹ ਨਾ ਆਪਾਂ ਸਮਝੀਏ ਕਿ ਕਿਸੇ ਨੂੰ ਫੜ ਕੇ ਜਾਂ ਕਿਸੇ ਨੂੰ ਮਾਰ ਕੇ ਆਪਾਂ ਨਸ਼ਾ ਖਤਮ ਕਰ ਦਾਂਗੇ। ਸਰਕਾਰ ਬੜਾ ਵਧੀਆ ਕੰਮ ਕਰ ਰਹੀ ਆ ਨਸ਼ਿਆਂ ਨੂੰ ਖਤਮ ਕਰਨ ਲਈ ਤੇ ਲੋਕ ਵੀ ਸਾਥ ਦੇ ਰਹੇ ਆ, ਪਰ ਨਸ਼ਿਆਂ ਨੂੰ ਖਤਮ ਕਰਨ ਦੇ ਨਾਲ ਨਾਲ ਸਾਨੂੰ ਬੇਰੁਜ਼ਗਾਰੀ ਖਤਮ ਕਰਨੀ ਪਊਗੀ, ਸਾਨੂੰ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਪਊਗਾ, ਨੌਕਰੀਆਂ ਦੇਣੀਆਂ ਪੈਣਗੀਆਂ, ਰੁਜ਼ਗਾਰ ਦੇ ਵਸੀਲੇ ਪੈਦਾ ਕਰਨੇ ਪੈਣਗੇ। ਤੇ ਇਹ ਤਾਂ ਹੀ ਸੰਭਵ ਹੋ ਸਕਦਾ ਜੇ ਜਿਹੜੇ ਸਾਡੇ ਹਾਈਵੇ ਆ, ਜਿਹੜੇ ਦੇਸ਼ ਦੇ ਦੂਜੇ ਸੂਬਿਆਂ ਦੇ ਨਾਲ ਪੰਜਾਬ ਨੂੰ ਜੋੜਦੇ ਆ, ਤਾਂ ਹੀ ਇੱਥੇ ਵਪਾਰੀ ਆ ਸਕਦਾ ਆ, ਤਾਂ ਹੀ ਇੱਥੇ ਇੰਡਸਟਰੀ ਆ ਸਕਦੀ ਆ, ਤਾਂ ਹੀ ਰੁਜ਼ਗਾਰ ਦੇ ਵਸੀਲੇ ਪੈਦਾ ਹੋ ਸਕਦੇ ਆ। ਅਸੀਂ ਕਿਸਾਨਾਂ ਨੂੰ ਇਹ ਬੇਨਤੀ ਕਰਦੇ ਆ, ਰਿਕੁਐਸਟ ਕਰਦੇ ਆ ਕਿ ਤੁਸੀਂ ਜੇ ਕੋਈ ਸੈਂਟਰ ਨਾਲ ਸੰਬੰਧਿਤ ਤੁਹਾਡੀਆਂ ਮੰਗਾਂ ਨੇ ਤੇ ਆਪਾਂ ਸੈਂਟਰ ਤੇ ਜਾ ਕੇ ਦਿੱਲੀ ਧਰਨਾ ਲਾਈਏ, ਆਪਾਂ ਪੰਜਾਬ 'ਚ ਧਰਨਾ ਨਾ ਲਾਈਏ। ਆਪਾਂ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਆਈਏ, ਪੰਜਾਬ ਦੇ ਵਿੱਚ ਇੰਡਸਟਰੀ ਆਵੇ, ਪੰਜਾਬ ਦੇ ਵਿੱਚ ਵਪਾਰੀ ਆਵੇ, ਪੰਜਾਬ ਦੇ ਵਿੱਚ ਕੱਚਾ ਮਾਲ ਆਵੇ ਤੇ ਪੰਜਾਬ 'ਚੋਂ ਤਿਆਰ ਹੋ ਕੇ ਇੰਡਸਟਰੀ ਆਪਣਾ ਮਾਲ ਤਿਆਰ ਕਰਕੇ ਦੂਜੀਆਂ ਸਟੇਟਾਂ ਨੂੰ, ਦੂਜਿਆਂ ਦੇਸ਼ਾਂ ਨੂੰ, ਜਿਹੜਾ ਇਹ ਸਾਡੇ ਹਾਈਵੇ ਆ ਇਹਨਾਂ ਦੇ ਵਿੱਚੋਂ ਦੀ ਹੋ ਕੇ ਦੂਜੀਆਂ ਸਟੇਟਾਂ ਨੂੰ, ਦੂਜਿਆਂ ਦੇਸ਼ਾਂ ਨੂੰ ਸਾਡਾ ਸਾਰਾ ਜਿਹੜਾ ਬਣਿਆ ਮਾਲ ਇੰਡਸਟਰੀ ਦਾ ਉਹ ਉਧਰ ਨੂੰ ਜਾਵੇ। ਤੇ ਜੇ ਅਸੀਂ ਬੱਚਿਆਂ ਨੂੰ, ਨੌਜਵਾਨਾਂ ਨੂੰ ਨੌਕਰੀਆਂ ਦਿੰਦੇ ਆ, ਰੁਜ਼ਗਾਰ ਦਿੰਦੇ ਆ, ਤੇ ਤਾਂ ਹੀ ਜਿਹੜੇ ਬੱਚੇ ਆ ਉਹ ਬੇਰੁਜ਼ਗਾਰੀ ਤੋਂ ਪਾਸੇ ਹੋ ਕੇ ਰੁਜ਼ਗਾਰ ਵਾਲੇ ਪਾਸੇ ਆ ਕੇ ਤਾਂ ਹੀ ਤਰੱਕੀ ਕਰਨਗੇ, ਤਾਂ ਹੀ ਇਹ ਜਿਹੜਾ ਨਸ਼ੇ ਦਾ ਕੋਹੜ ਆ ਉਹ ਖਤਮ ਹੋਵੇਗਾ ਤੇ ਸਾਡਾ ਜਿਹੜਾ ਪੰਜਾਬ ਆ ਮੁੜ ਤੋਂ ਰੰਗਲਾ ਪੰਜਾਬ ਬਣੂਗਾ। ਤੇ ਮੈਂ ਹੱਥ ਜੋੜ ਕੇ ਫਿਰ ਤੋਂ ਆਪਦੇ ਕਿਸਾਨ ਵੀਰਾਂ ਨੂੰ ਇਹ ਅਪੀਲ ਕਰਦਾ ਕਿ ਜੇ ਕੋਈ ਆਪਣੀਆਂ ਸੈਂਟਰ ਨਾਲ ਸੰਬੰਧਿਤ ਮੰਗਾਂ ਨੇ, ਉਹ ਆਪਾਂ ਦਿੱਲੀ ਜਾ ਕੇ ਤੇ ਉੱਥੇ ਧਰਨਾ ਲਾਈਏ ਤੇ ਆਪਣੀਆਂ ਮੰਗਾਂ ਹੱਲ ਕਰਵਾਈਏ।